ਆਪਣੇ ਜਿਹੜੇ ਲੋਕ ਨੇ, ਸਾਜਿੰਦੇ ਆ ਜਾਂ ਕਲਾਕਾਰ ਨੇ ਜਿਹੜੇ ਜੁੜੇ ਹੋਏ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ, ਲੇਡੀ ਸੰਗੀਤ ਦੇ ਵਿੱਚ ਸਾਰਾ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਸਟੇਬਲ ਜਿਹਾ ਪ੍ਰਾਈਸ ਬਣਾ ਕੇ ਚੱਲਣਾ।
ਹਾਂਜੀ। ਹਾਂ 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 ਜੀ।
ਤੁਹਾਡਾ ਤਾਂ ਹੀ ਮਨ ਖੁਸ਼ ਹੋਊਗਾ ਜੇ ਤੁਹਾਨੂੰ ਰਿਸਪੈਕਟ ਮਿਲ ਰਹੀ ਹੈ।
ਜੀ, ਬਿਲਕੁਲ।
ਤੁਸੀਂ ਇੱਕ ਆਰਟਿਸਟ ਹੋ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਹੋ, ਤੁਸੀਂ ਜਾਣਦੇ ਹੋ, ਤੁਹਾਨੂੰ ਜੇ ਕੋਈ ਰਿਸਪੈਕਟ ਮਿਲ ਰਹੀ ਹੈ ਨਾ ਤੇ ਤੁਹਾਡਾ ਮਨ ਹੋਰ ਖੁਸ਼ ਹੁੰਦਾ ਹੈ, ਹਨਾ।
ਹੂੰ ਹੂੰ ਬਿਲਕੁਲ। ਹੂੰ
ਆਪਣੇ ਪੰਜਾਬੀ ਲੋਕ ਵੀ ਜਦੋਂ ਵਿਆਹ ਸ਼ਾਦੀ ਤੇ ਆਉਂਦੇ, ਉਹ ਬੜੇ ਖੁਸ਼ ਹੁੰਦੇ, ਗੋਰੇ ਬੈਂਡ ਸੇਮ ਗਾਣੇ ਵਜਾ ਰਹੇ ਆ।
ਹਾਂ ਹਾਂ ਵਜਾ ਰਹੇ ਹਾਂ।
ਆਫ ਸੀਜ਼ਨ ਫਿਰ ਸਾਰੇ ਜਿੰਨੇ ਵੀ ਆਪਣੇ ਸਾਜਿੰਦੇ ਇਸ ਕੰਮ ਦੇ ਨਾਲ ਜੁੜੇ ਹੋਏ ਨੇ, ਫਿਰ ਸਾਰੇ ਆਪਣਾ ਆਪਣਾ ਕੰਮ ਕਰਦੇ।
ਹਾਂਜੀ। ਦੇਸਰਾਜ ਜੀ, ਤੁਹਾਡਾ ਚੈਨਲ ਪੰਜਾਬੀ ਤੇ thank you so much ਜੀ, ਬੜੀ ਧਮਾਕੇਦਾਰ ਤੁਹਾਡੀ ਓਪਨਿੰਗ ਹੋਈ ਹੈ।
ਸਤਿ ਸ਼੍ਰੀ ਅਕਾਲ ਜੀ ਸ਼ੈਰੀ ਜੀ। Thank you ਜੀ, thank you. ਸਤਿ ਸ਼੍ਰੀ ਅਕਾਲ ਸ਼ੈਰੀ ਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਦੇਸਰਾਜ ਦੇ ਵੱਲੋਂ, ਚੈਨਲ ਪੰਜਾਬੀ ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ।
ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ
ਦੇਸਰਾਜ ਜੀ, ਵਿਆਹਾਂ ਸ਼ਾਦੀਆਂ ਦੇ ਵਿੱਚ ਸਾਰੇ ਇਹਨਾਂ ਦਿਨਾਂ ਦੇ ਵਿੱਚ ਰੁੱਝੇ ਹੋਏ ਨੇ ਤੇ ਸਾਰਿਆਂ ਦੇ ਨਾਲ ਨਾਲ ਤੁਸੀਂ ਵੀ ਬਥੇਰੇ ਬਿਜ਼ੀ ਹੋ, ਰਾਈਟ?
ਜੀ, ਪੂਰਾ ਪੂਰੇ ਬਿਜ਼ੀ ਹਾਂ
ਹਾਂਜੀ, ਤੇ ਅੱਜ ਨਾ ਆਪਾਂ ਥੋੜੀਆਂ ਥੋੜੀਆਂ ਇੱਥੋਂ ਦੇ ਵਿਆਹ ਸ਼ਾਦੀਆਂ ਨੂੰ ਲੈ ਕੇ ਗੱਲਾਂ ਬਾਤਾਂ ਹੀ ਕਰਨੀਆਂ, ਇੱਥੋਂ ਦੀਆਂ ਪਾਰਟੀਆਂ ਨੂੰ ਲੈ ਕੇ।
ਜੀ।
ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇੱਥੋਂ ਦੇ ਵਿਆਹ ਜਿਹੜੇ ਏਡੇ ਲੰਬੇ ਕਿਉਂ ਹੈ? ਇੱਕ ਇੱਕ ਹਫ਼ਤੇ ਦਾ ਵਿਆਹ ਚੱਲਦਾ, ਕਈ ਲੋਕੀ ਤਾਂ ਦੁਖੀ ਹੋ ਰੱਖੇ ਹੈ ਤੇ ਜਿਨ੍ਹਾਂ ਦਾ ਕਾਰੋਬਾਰ ਵਿਆਹਾਂ ਸ਼ਾਦੀਆਂ ਤੋਂ ਪਾਰਟੀਆਂ ਤੋਂ ਚੱਲਦਾ, ਅੱਛਾ ਉਹ ਖੁਸ਼ ਨੇ। ਤੇ ਸਾਨੂੰ ਦੱਸੋ ਵੀ ਤੁਹਾਡੇ ਵਾਲਾ ਪਾਸਾ ਕਿਹੜਾ ਹੈ?
ਹਾਂ, ਥੋੜਾ ਨੇਬਰ ਵਾਲੇ ਥੋੜੇ ਜਿਹੜੇ ਗੁਆਂਢੀ ਹੁੰਦੇ ਉਹ ਥੋੜੇ ਦੁਖੀ ਹੋ ਜਾਂਦੇ ਕਿਉਂਕਿ ਲੰਮੇ ਲੰਮੇ ਵਿਆਹ ਚੱਲਦੇ ਆ।
ਹਾਂ ਬਿਲਕੁਲ, ਹਾਂ
ਸ਼ਹਿਰ ਜੀ, ਪਹਿਲੇ ਵੀ ਚੱਲਦੇ ਸੀ ਆਪਣੇ ਪੰਜਾਬ 'ਚ, ਪਿਛਲੇ ਜਦੋਂ ਪਿਛੋਕੜ ਨਿਗਾਹ ਮਾਰੀ ਉਦੋਂ ਵੀ ਇੰਨੇ ਲੰਮੇ ਚੱਲਦੇ ਸੀ, ਤੇ ਹੁਣ ਉਹੀ ਸੱਭਿਆਚਾਰ ਇੱਥੇ ਕੈਨੇਡਾ ਦੇ ਵਿੱਚ ਹੈਗਾ, ਖਾਸ ਕਰਕੇ ਸਰੀ ਦੇ ਵਿੱਚ ਬਹੁਤ ਵਧੀਆ ਲੱਗਦਾ।
ਹਾਂ, ਪਹਿਲਾਂ ਦੇ ਜ਼ਮਾਨੇ ਦੇ ਵਿੱਚ, ਹਾਂ। ਹੂੰ ਹਾਂ ਜੀ ਜੀ ਹਾਂ
ਸੋ ਉਹਦੇ ਨਾਲ ਬਹੁਤ ਵੀ ਅੱਛਾ ਲੱਗਦਾ ਤੇ ਬਹੁਤ ਸੋਹਣਾ ਹੈਗਾ, ਤੇ ਲੋਕੀ ਬੜੇ ਸੱਜ ਧੱਜ ਕੇ ਆਉਂਦੇ ਜਦੋਂ ਕੁੜਤੇ ਚਾਦਰੇ ਪਾ ਕੇ ਤੇ ਸੂਟ ਪੰਜਾਬੀ ਪਾ ਕੇ, ਤੇ ਮਤਲਬ ਇੱਕ ਵੱਖਰਾ ਹੀ ਲੱਗਦਾ ਸਿਸਟਮ।
ਹੂੰ ਹੂੰ ਜੀ ਹਾਂ ਹਾਂ ਹੂੰ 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 ਜੀ
ਗੋਰੇ ਵੀ ਦੇਖਦੇ ਹੁੰਦੇ ਵੀ ਇਹ ਕੁਛ ਡਿਸਟਰਬ, ਪਰ ਦੋਨੋਂ ਚੀਜ਼ਾਂ ਨਾਲ ਨੇ, ਖੁਸ਼ੀ ਵੀ ਹੈ, ਥੋੜਾ ਸਾਈਡ ਵੀ ਹੋ ਜਾਂਦੇ ਕਿ ਨੇਬਰ ਹੈ ਜਿਹੜੇ ਤੰਗ ਵੀ ਹੋ ਜਾਂਦੇ ਵੀ ਬੜੇ ਲੰਮੇ ਲੰਮੇ
ਹਾਂ ਬਿਲਕੁਲ, ਹਾਂ ਜੀ ਬਿਲਕੁਲ। ਹੂੰ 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 ਹਾਂ, ਆ ਨੇਬਰ ਵੀ ਜਿਹੜੇ ਵਿਆਹ ਦੇ ਵਿੱਚ ਈਵਨ ਸਾਰੇ ਆਉਂਦੇ ਨੇ, ਗੈਸਟ ਵੀ ਆਉਂਦੇ ਨੇ ਜਿਹੜੇ ਵਿਆਹ ਦੇ ਵਿੱਚ ਅਟੈਂਡੀ ਹੁੰਦੇ ਨੇ, ਉਹ ਵੀ ਦੁਖੀ ਹੋ ਜਾਂਦੇ।
ਆਉਂਦੇ ਨੇ ਜੀ।
ਉਹ ਕਹਿੰਦੇ ਡੇਲੀ ਦੇ ਉਹੀ ਚਾਹ ਪਕੌੜੇ ਖਾਣੇ, ਪਰ ਵਿਆਹ ਏਡੇ ਲੰਬੇ, ਸਮਾਂ ਇੱਥੇ ਕਿਸੇ ਕੋਲ ਇੰਨਾ ਹੁੰਦਾ ਨਹੀਂ ਹੈ, ਨੌਕਰੀਆਂ ਪੇਸ਼ੇ ਵਾਲਾ ਇੱਥੋਂ ਦਾ ਹਿਸਾਬ ਹੈ।
ਹੁਣ ਪੰਜਾਬੀਆਂ ਦਾ ਤਾਂ ਹੈ ਹੀ ਹੈ, ਚਾਹ ਪਕੌੜੇ ਤਾਂ ਪਹਿਲੇ ਆ ਨਾ ਪੰਜਾਬੀਆਂ ਦੇ, ਉਹ ਤਾਂ ਪਹਿਲੇ ਆ।
ਹੂੰ ਬਿਲਕੁਲ ਬਿਲਕੁਲ, ਹਾਂ। ਪਰ ਇੱਥੇ ਸਮੇਂ ਦੀ ਬਹੁਤ ਘਾਟ ਹੁੰਦੀ ਹੈ ਨਾ, ਉਸ ਦੇ ਬਾਵਜੂਦ ਹਰ ਹਫਤੇ ਜਾਣਾ, ਐਵਰੀ ਡੇ।
ਹਾਂ ਯਾ,
ਜੀ ਚਲੋ ਕੋਈ ਨਹੀਂ।
ਬਿਲਕੁਲ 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 ਬਿਲਕੁਲ।
ਤੇ ਤੁਹਾਡੇ ਵਾਲੀ ਸਾਈਡ ਤੋਂ ਦੱਸੋ, ਤੁਸੀਂ ਖੁਸ਼ ਹੋ?
ਹਾਂਜੀ, ਸ਼ੁਕਰ ਹੈ ਰੱਬ ਦਾ, ਤੇ ਸਾਨੂੰ ਇਹ ਪਹਿਲੇ ਤਾਂ ਗੁਣ ਦਿੱਤਾ ਪ੍ਰਮਾਤਮਾ ਨੇ, ਇਹਦੇ ਜ਼ਰੀਏ ਸਾਡਾ ਚੱਲਦਾ ਪਿਆ ਵਿਆਹਾਂ ਸ਼ਾਦੀਆਂ ਦਾ, ਬਿਜ਼ੀ ਹੈ, ਬਹੁਤ ਸੋਹਣਾ ਆ, ਬਹੁਤ ਸੋਹਣਾ।
ਹੂੰ ਜੀ ਹੂੰ ਹੂੰ ਜੀ।
ਈਵਨ ਸਾਰੇ ਹੋਰ ਵੀ ਜਿੰਨੇ ਇੱਥੇ ਕਲਾਕਾਰ ਨੇ, ਡਰਮਰਸ ਨੇ ਔਰ ਜਿਹੜੇ ਵੀ ਵਿਆਹ ਸ਼ਾਦੀਆਂ ਦੇ ਨਾਲ ਜੁੜੇ ਹੋਏ ਨੇ, ਸਾਰੇ ਖੁਸ਼ ਨੇ, ਬਿਜ਼ੀ ਆ ਉਹਨਾਂ ਦਾ ਸੀਜ਼ਨ।
ਹੂੰ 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 ਜੀ। ਹਾਂ ਹਾਂ
ਜਿਹੜਾ ਮਰਜ਼ੀ ਲੈ ਲਓ, ਤੁਸੀਂ ਡੈਕੋਰੇਸ਼ਨ ਵਾਲੇ ਲੈ ਲਓ, ਲਾਈਟਾਂ ਵਾਲੇ ਲੈ ਲਓ, ਸਾਰੇ ਠੀਕ ਹੈ, ਸੀਜ਼ਨ ਹੈ, ਬਿਜ਼ੀ ਨੇ ਸਾਰੇ।
ਹਾਂ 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 ਬਿਲਕੁਲ। ਹੂੰ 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 ਜੀ। ਦੇਸਰਾਜ ਜੀ, ਤੁਹਾਡਾ ਗਰੁੱਪ ਕੀ ਹੈ? ਕੀ ਕੀ ਸਰਵਿਸ ਤੁਹਾਡੀਆਂ ਆਉਂਦੀਆਂ ਨੇ, ਕੀ ਪ੍ਰੋਵਾਈਡ ਕਰਵਾਉਂਦੇ ਹੋ?
ਅਮ ਸਾਡਾ ਇੱਕ ਤਾਂ ਪਹਿਲਾ ਮੀਤ ਐਸ ਆਰ ਮਿਊਜ਼ੀਕਲ ਗਰੁੱਪ ਹੈਗਾ, ਉਹ ਵੀ ਹੈਗਾ।
ਹੂੰ ਹੂੰ ਹੂੰ
ਹੁਣ ਇੱਕ ਨਵਾਂ ਕੰਪਨੀ ਲਾਂਚ ਕੀਤੀ ਹੈ, ਹਲੇ ਮਹੀਨਾ ਡੇਢ ਹੀ ਹੋਇਆ, ਢੋਲ ਨੇਸ਼ਨ ਐਂਟਰਟੇਨਮੈਂਟ।
ਹੂੰ ਅੱਛਾ ਜੀ। ਢੋਲ ਨੇਸ਼ਨ ਐਂਟਰਟੇਨਮੈਂਟ, ਓਕੇ।
ਐਂਟਰਟੇਨਮੈਂਟ, ਹਾਂਜੀ।
ਹਾਂ ਹਾਂ
ਉਹ ਅੱਗੇ ਚੱਲ ਕੇ ਕੁਛ ਉਹਦੇ ਵੀ ਕੋਈ ਪ੍ਰੋਗਰਾਮ ਵਗੈਰਾ, ਕੁਛ ਸ਼ੋਅ ਵਗੈਰਾ ਕਰਾਵਾਂਗੇ।
ਹੂੰ ਹੂੰ ਠੀਕ ਹੈ।
ਸੋ ਇਹਦੇ ਵਿੱਚ ਸਾਡੇ ਪ੍ਰੋਵਾਈਡ ਹੈਗਾ, ਇੱਕ ਤਾਂ ਢੋਲ ਤਾਂ ਪਹਿਲੇ ਹੀ ਹੈ ਨਾ, ਹਰ ਖੁਸ਼ੀ ਦੇ ਮੌਕੇ ਤੇ ਤੇ ਢੋਲ ਤੇ ਨੰਬਰ ਵਨ ਨਾ, ਈਵਨ ਭੰਗੜਿਆਂ ਦੇ ਵਿੱਚ ਵੀ ਤੇ ਢੋਲ ਨੰਬਰ ਵਨ ਹੈ।
ਹੂੰ ਬਿਲਕੁਲ। ਹੂੰ ਜੀ।
ਢੋਲ ਤੋਂ ਬਿਨਾਂ ਈਵਨ ਸਟੇਜਾਂ ਦੇ ਸਿੰਗਰਾਂ ਦੇ ਨਾਲ ਵੀ ਢੋਲ ਹੀ ਚੱਲ ਰਿਹਾ।
ਹਾਂ ਜੀ ਬਿਲਕੁਲ।
ਸੋ ਇਹਨੂੰ ਕਿੰਗ ਹੈਗਾ। ਇਹਦੇ ਨਾਲ ਨਾਲ ਸਾਡਾ ਜਾਗੋ ਦੇ ਨਾਲ ਫਿਰ ਲੇਡੀ ਸੰਗੀਤ, ਜਿਹੜੇ ਕੁੜੀਆਂ ਗਾਉਂਦੀਆਂ ਨੇ, ਸੁਹਾ ਘੋੜੀਆਂ ਸੁਹਾਗ ਹੈ ਨਾ, ਬਹੁਤ ਅੱਛਾ ਅੱਛਾ ਗਾਉਂਦੀਆਂ ਨੇ ਇੱਥੇ ਕੁੜੀਆਂ।
ਹੂੰ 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 ਹੂੰ
ਅਤੇ ਫਿਰ ਉਸ ਤੋਂ ਬਾਅਦ ਆਪਣਾ ਪ੍ਰੋਵਾਈਡ ਹੈਗਾ ਬੈਂਡ ਦਾ।
ਹੂੰ ਜੀ। ਅੱਛਾ, ਬੈਂਡ ਦਾ ਵੀ ਤੁਹਾਡਾ ਨਾਲ, ਠੀਕ ਹੈ।
ਉਹ ਥੋੜ੍ਹਾ ਜਿਹਾ ਵੱਖਰਾ ਸਿਸਟਮ ਹੈ। ਬੈਂਡ ਜਿਵੇਂ ਆਪਾਂ ਬੈਂਡ ਵਾਜੇ ਵਾਲੇ ਹੈ ਨਾ ਇੰਡੀਆ ਦੇ ਵਿੱਚ, ਉਹ ਇੱਥੇ ਇੱਕ ਦੋ ਬੰਦੇ ਸਾਡੇ ਹੁੰਦੇ ਆ ਅਤੇ ਬਾਕੀ ਗੋਰੇ ਹੁੰਦੇ ਨਾਲ।
ਹੂੰ ਹੂੰ ਅੱਛਾ ਜੀ। ਅੱਛਾ, ਤੇ ਉਹ ਫਿਰ ਉਹ ਮੈਚਿੰਗ ਹੋ ਜਾਂਦੀ ਹੈ ਸਾਰੀ ਟਿਊਨ ਵਗੈਰਾ ਕੱਢਣ ਦੀ, ਸਾਰੀ ਇੱਕ ਹੀ ਸਾਜ਼, ਇੱਕ ਹੀ ਤਾਲ?
ਹਾਂ ਦੇਖੋ, ਕਈ ਵਾਰੀ ਦੇਖੋ ਬਹੁਤ ਹੈ ਇੱਥੇ ਕਈ ਗਰੁੱਪ ਨੇ। ਸੋ ਜਿਹੜਾ ਸਾਡੇ ਵਾਲਾ ਗਰੁੱਪ ਹੈ ਉਹ ਬਿਨਾਂ ਪੜ੍ਹੇ ਤੋਂ ਵਜਾਉਂਦੇ ਆ, ਨੋਟੇਸ਼ਨ ਤੋਂ ਬਿਨਾਂ, ਨੋਟੇਸ਼ਨ ਉਹਨਾਂ ਕੋਲੋਂ ਹੁੰਦੀ, ਉਹ ਬਿਨਾਂ ਨੋਟੇਸ਼ਨ ਤੋਂ ਉਹਨਾਂ ਨੇ ਖੈਰ ਤਿਆਰੀ ਕੀਤੀ ਹੋਈ ਹੈ।
ਹੂੰ ਅੱਛਾ ਜੀ। ਠੀਕ ਹੈ। ਹਾਂ ਹਾਂ
ਅਸੀਂ ਇਕੱਠੇ ਹੈਗੇ ਆ ਕੋਈ ਅੱਠ ਸਾਲ ਤੋਂ ਅਸੀਂ ਇਕੱਠੇ ਹਾਂ ਉਹਨਾਂ ਦੇ ਨਾਲ।
ਅੱਛਾ ਜੀ। ਓਕੇ।
ਸੋ ਉਹਨਾਂ ਦੀ ਚਲੋ ਤਿਆਰੀ ਹੋਈ। ਬਾਕੀ ਕਈ ਗਰੁੱਪ ਨੇ ਜਿਹੜੇ ਕਿ ਨਾਲ ਨਾਲ
ਹੂੰ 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 ਜੀ।
ਨੋਟੇਸ਼ਨ ਹੈਗੀ ਜ਼ਰੂਰੀ ਹੈ, ਉਹ ਫਿਰ ਨੋਟੇਸ਼ਨ ਪੜ੍ਹ ਪੜ੍ਹ ਕੇ ਵਜਾਈ ਜਾਂਦੇ ਨੇ ਅਤੇ ਗੋਰੇ ਦੂਜੇ ਦੇਖਦੇ ਆ ਵੀ ਆਪਣੇ ਪੰਜਾਬੀ ਲੋਕ ਵੀ ਜਦੋਂ ਵਿਆਹ ਸ਼ਾਦੀ 'ਤੇ ਆਉਂਦੇ ਉਹ ਬੜੇ ਖੁਸ਼ ਹੁੰਦੇ, ਗੋਰੇ ਬੈਂਡ ਸੇਮ ਗਾਣੇ ਵਜਾ ਰਹੇ ਆ ਹੈ ਨਾ, ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੇ ਦਿਆਂਗੇ, <laughs> ਮੇਰੇ ਵੀਰ ਦਾ ਵਿਆਹ।
ਠੀਕ ਹੈ। ਹੂੰ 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 ਜੀ। ਹਾਂ ਹਾਂ ਵਜਾ ਰਹੇ ਆ, ਹਾਂ ਬਿਲਕੁਲ। ਹਾਂ ਸਾ- ਸਾਨੂੰ ਗੋਡੇ ਗੋਡੇ ਚਾ।
ਸੋ ਇੱਦਾਂ ਗੋਡੇ ਗੋਡੇ ਉਹ ਜਦੋਂ ਵੱਜਦੇ ਨੇ ਬਾਜੇ ਬਹੁਤ ਖੁਸ਼ ਹੁੰਦੇ ਨੇ ਵੀ ਕਮਾਲ ਹੈ।
ਹਾਂ ਹੂੰ ਬਿਲਕੁਲ।
ਉਹਦੇ ਨਾਲ ਇਹ ਵੀ ਉਹਨਾਂ ਨੂੰ ਵੀ ਕੰਮ ਮਿਲਦਾ, ਉਹ ਵੀ ਖੁਸ਼ ਹੁੰਦੇ ਨੇ, ਉਹ ਵੀ ਬਿਜ਼ੀ ਨੇ, ਉਹ ਵੀ ਬੜਾ ਬੜਾ ਪੂਰਾ
ਹਾਂ, ਉਹਨਾਂ ਨੂੰ ਵੀ ਕੰਮ ਮਿਲਦਾ। ਮੈਂ ਇਹੀ ਸਵਾਲ ਕਰਨ ਲੱਗੀ ਸੀ ਵੀ ਇਹਦੇ ਨਾਲ ਉਹਨਾਂ ਨੂੰ ਵੀ ਕੰਮ ਮਿਲਣ ਲੱਗ ਗਿਆ, ਹੁਣ ਉਹਨਾਂ ਦਾ ਇੰਟਰਸਟ ਪੈਦਾ ਹੋ ਗਿਆ ਵੀ ਜਿਹੜੇ ਪੰਜਾਬੀ ਨੇ ਸਭ ਤੋਂ ਲੰਬੇ ਵਿਆਹ ਇਹਨਾਂ ਨੇ ਕਰਨੇ ਤੇ ਕਾਰੋਬਾਰ ਸਾਨੂੰ ਇਹਨਾਂ ਤੋਂ ਮਿਲਣਾ, ਰਾਈਟ?
ਕਰਨੇ ਆ ਇਹਨਾਂ ਨੂੰ ਮਿਲਣਾ। ਬਿਲਕੁਲ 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 ਸਹੀ ਗੱਲ ਹੈ ਜੀ।
ਜੀ ਬਿਲਕੁਲ। ਸੋ ਦੇਖੋ, ਇਹ ਕਿੰਨੀ ਖੂਬਸੂਰਤ ਗੱਲ ਹੈ ਵੀ ਗੋਰਿਆਂ ਦੇ ਮੁਲਕ ਦੇ ਵਿੱਚ ਅਸੀਂ ਇੱਥੇ ਬੈਠੇ ਹਾਂ ਤੇ ਉਹ ਖੁਸ਼ ਹੁੰਦੇ ਨੇ ਵੀ ਪੰਜਾਬੀ ਵਿਆਹ ਇੰਨੇ ਕਿੱਥੇ ਲੰਬੇ ਹੋ ਗਏ ਨੇ, ਇੱਕ ਇੱਕ ਹਫ਼ਤੇ ਦਾ ਵਿਆਹ ਚੱਲਦਾ ਕਿ ਉਹਨਾਂ ਨੂੰ, ਗੋਰਿਆਂ ਨੂੰ ਕਾਰੋਬਾਰ ਜਿਹੜਾ ਪੰਜਾਬੀ ਵਿਆਹਾਂ ਤੋਂ ਮਿਲ ਰਿਹਾ ਹੈ, ਰਾਈਟ?
ਬੈਠੇ ਆ ਤੇ ਪੰਜਾਬੀ ਵਾਲੇ ਦੇ ਰਹੇ ਨੇ, ਬਹੁਤ ਵਧੀਆ।
ਵਧੀਆ ਗੱਲ ਹੈ। ਅ ਦੇਸਰਾਜ ਜੀ, ਹੁਣ ਅੱਜ ਕੱਲ੍ਹ ਚਲੋ ਮੰਨ ਲਓ ਵੀ ਹੁਣ ਤਾਂ ਕਹਿ ਲਓ ਸੀਜ਼ਨ ਹੈ, ਇਹਨਾਂ ਦਿਨਾਂ ਦੇ ਵਿੱਚ ਤਾਂ ਪੰਜਾਬੀ ਵਿਆਹਾਂ ਦਾ ਸੀਜ਼ਨ ਹੀ ਹੁੰਦਾ ਹੈ।
ਜੀ। ਹਾਂਜੀ।
ਇਹਨਾਂ ਵਿਆਹਾਂ ਦੇ ਵਿੱਚ ਰੌਣਕ ਮੇਲਾ ਜਿਹੜਾ ਉਹ ਕਿਵੇਂ ਦਾ ਲੱਗਦਾ, ਸਪੈਸ਼ਲੀ ਜਦੋਂ ਤੁਸੀਂ ਤਾਂ ਇੰਡੀਆ ਦੇ ਵਿੱਚ ਵੀ ਇਹੀ ਕੰਮ ਕਰਦੇ ਰਹੇ ਹੋ, ਪੰਜਾਬ ਦੇ ਵਿੱਚ ਵੀ ਤੁਸੀਂ ਢੋਲੀ ਸੀਗੇ, ਹੈ ਨਾ?
ਜੀ ਜੀ ਜੀ।
ਉੱਥੋਂ ਦੇ ਵੀ ਵਿਆਹਾਂ ਦੇ ਵਿੱਚ ਤੁਸੀਂ ਜਾਂਦੇ ਰਹੇ ਹੋ, ਉੱਥੋਂ ਦੇ ਵਿਆਹ ਤੇ ਇੱਥੋਂ ਦੇ ਵਿਆਹ ਦੇ ਵਿੱਚ ਫਰਕ ਕੀ ਹੈ
ਅਮ
ਤੁਹਾਡੇ ਆਪਣੇ ਕੰਮ ਕਰਨ ਦਾ ਜਿਹੜਾ?
ਕਾਫੀ ਫਰਕ ਹੈ ਜੀ। ਇੱਥੇ ਰਿਸਪੈਕਟ, ਪਹਿਲੀ ਤਾਂ ਗੱਲ ਇਹ, ਸਭ ਤੋਂ ਪਹਿਲੇ ਤੇ ਰਿਸਪੈਕਟ ਬਹੁਤ ਜ਼ਰੂ- ਮਿਲਦੀ ਹੈ, ਬਹੁਤ ਮਿਲਦੀ ਹੈ।
ਹਾਂ ਹਾਂ ਓਕੇ।
ਮ, ਬੰਦੇ ਦਾ ਮਨ ਖੁਸ਼ ਰਹਿੰਦਾ ਹਨਾ।
ਹਾਂ ਹਾਂ ਜੀ।
ਦੂਜੀ ਗੱਲ ਮੈਂ ਸੱਚ ਹੀ ਕਹਿ ਦੇਣਾ, ਜਿਵੇਂ ਹੁਣ ਵਿਚਾਰੇ ਬੈਂਡ ਵਾਜੇ ਵਾਲੇ ਜਾਂ ਢੋਲੀ ਵੀ ਉੱਥੇ ਹੈਗੇ, ਉਹ ਸਾਰੀ ਦਿਹਾੜੀ ਬੰਨੇ ਰਹਿੰਦੇ ਨਾਲ, ਹਾਂ, ਉਹਨਾਂ ਨੂੰ ਅ, ਖਿੱਚੀ ਥੋਈ ਖਿੱਚੀ ਧੂਈ ਫਿਰਦੇ, ਆ ਜਾ ਵੀ ਇੱਧਰ ਆ ਜਾ, ਆਹ ਕਰ ਉਹ ਕਰੋ, ਦਾਰੂ ਪੀ ਕੇ ਬੜਕਾ।
ਹਾਂ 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 ਹੂੰ ਜੀ ਹੂੰ ਹੂੰ
ਪਰ ਇੱਥੇ ਇੱਜ਼ਤ ਮਾਣ ਬਹੁਤ ਮਿਲਦੀ।
ਜੀ ਹੂੰ ਹੂੰ ਹੂੰ
ਦਾਰੂ ਇੱਥੇ ਵੀ ਪੀਂਦੇ ਆ, ਸਾਰਾ ਕੁਝ ਇੱਥੇ ਚੱਲਦਾ ਜਿਵੇਂ ਪੰਜਾਬ ਚੱਲਦਾ, ਪਰ ਇੱਥੇ ਦਿਲ ਤੁਹਾਡਾ ਤਾਂ ਹੀ ਮਨ ਖੁਸ਼ ਹੋਊਗਾ ਜੇ ਤੁਹਾਨੂੰ ਰਿਸਪੈਕਟ ਮਿਲ ਰਹੀ ਹੈ।
ਜੀ ਬਿਲਕੁਲ।
ਤੁਸੀਂ ਇੱਕ ਆਰਟਿਸਟ ਹੋ, ਤੁਸੀਂ ਕਿਸੇ ਵੀ ਫੀਲਡ ਦੇ ਵਿੱਚ ਹੋ, ਤੁਸੀਂ ਜਾਂਦੇ ਹੋ, ਤੁਹਾਨੂੰ ਜੇ ਕੋਈ ਰਿਸਪੈਕਟ ਮਿਲ ਰਹੀ ਹੈ ਨਾ ਤੇ ਤੁਹਾਡਾ ਮਨ ਹੋਰ ਖੁਸ਼ ਹੁੰਦਾ ਹੈ ਨਾ।
ਹੂੰ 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 ਬਿਲਕੁਲ। ਹੂੰ
ਨਹੀਂ ਅਦਰਵਾਈਜ਼ ਓਏ ਇੱਧਰ ਆ, ਓਏ ਇੱਥੇ ਵਜਾ, ਓਏ ਆਹ ਕਰ, ਉਹ ਫਿਰ ਉਹ ਬੰਦਾ ਕਹਿੰਦਾ ਵੀ ਯਾਰ ਛੱਡੋ ਪਰੇ, ਦਸ ਮਿੰਟ ਵਜਾ ਕੇ ਤੇ ਨਿਕਲੀਏ ਇੱਥੋਂ, ਖਿਸਕਣ ਵਾਲੀ ਗੱਲ ਕਰੀ।
ਹਾਂ ਜੀ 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 ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ।
ਇਹ ਬੜਾ ਫਰਕ ਹੈ, ਇਹ ਫਰਕ ਹੈਗਾ।
ਇਹ ਫਰਕ ਹੈ ਜੀ। ਹੂੰ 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 ਹੂੰ
ਇਹ ਅਮ, ਹੋਣਾ ਨਹੀਂ ਚਾਹੀਦਾ ਪਰ ਹੈਗਾ
ਜੀ ਬਿਲਕੁਲ।
ਹਨਾ।
ਹੂੰ
ਉਹ ਸਗੋਂ ਇਹ ਤਾਂ ਉੱਥੋਂ ਦਾ ਸਾਡਾ ਇਹ ਸੱਭਿਆਚਾਰ ਹੈ, ਪੰਜਾਬ ਦਾ ਸੱਭਿਆਚਾਰ ਹੈ, ਪੰਜਾਬ ਤੋਂ ਅਸੀਂ ਆਏ ਹਾਂ।
ਹਾਂ ਬਿਲਕੁਲ। ਹੂੰ
ਮੈਂ ਵਿਆਹਾਂ ਸ਼ਾਦੀ ਦੀ ਗੱਲ ਕਰਦਾ, ਭੰਗੜੇ 'ਚ ਤਾਂ ਬਹੁਤ ਇੱਜ਼ਤ ਮਾਣ ਮਿਲਦਾ।
ਜੀ ਹੂੰ
ਭੰਗੜੇ ਗਿੱਧਿਆਂ ਦੇ ਵਿੱਚ ਜਦੋਂ ਵੀ ਅਸੀਂ ਕੰਮ ਕੀਤਾ ਬਹੁਤ ਇੱਜ਼ਤ ਮਾਣ ਮਿਲਦਾ।
ਹੂੰ
ਵਿਆਹਾਂ ਸ਼ਾਦੀਆਂ 'ਚ ਫਿਰ ਥੋੜ੍ਹੀ ਹੁੱਲੜਬਾਜੀ ਉੱਥੇ ਜ਼ਿਆਦਾ ਹੈ, ਇੱਥੇ ਵੀ ਹੈਗੀ ਹੈ ਪਰ ਇੱਥੇ ਬਹੁਤ ਲਿਮਟ ਹੈ।
ਜੀ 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 ਹਾਂ
ਤੁਸੀਂ ਇਹ ਦੇਖੋ, ਜਦੋਂ ਜਾਗੋ ਕੱਢਦੇ ਜਾਂਦੇ ਹਾਂ ਸਟਰੀਟ 'ਤੇ, ਮਤਲਬ ਕੋਈ ਐਸੀ ਹੁੱਲੜਬਾਜੀ ਫਾਲਤੂ ਹੈ ਹੀ ਨਹੀਂ, ਕੋਈ ਫਾਲਤੂ ਬੜਕਾ ਨਹੀਂ, ਇਹ ਕੁਛ ਨਹੀਂ।
ਲਿਮਿਟ ਹੈ। ਹੂੰ ਹਾਂ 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 ਹਾਂ
ਇੰਜੋਏ ਸਾਰੇ ਕਰਦੇ ਆ, ਇਹ ਨਹੀਂ ਇੰਜੋਏ ਸਾਰੇ ਕਰਦੇ ਆ, ਬੋਲੀਆਂ ਗਿੱਧੇ ਪੂਰਾ ਜਾਂਦੇ ਆ, ਪਰ ਸਭ ਦੀ ਰਿਸਪੈਕਟ ਹੈ।
ਹੂੰ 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 ਜੀ ਹੂੰ
ਜੇ ਕੋਈ ਸਾਹਮਣੇ ਗੱਡੀ ਆ ਰਹੀ, ਕੋਈ ਬੰਦਾ ਆ ਰਿਹਾ, ਉਹਨੂੰ ਪਹਿਲੇ ਲੰਘਣ ਦੇਣਾ।
ਬਿਲਕੁਲ। ਹਾਂ ਜੀ।
ਸੋ ਇਹ ਅੱਛੀ ਗੱਲ ਹੈ, ਇਹ ਸਭ ਤੋਂ ਵਧੀਆ ਇਹ ਖੂਬਸੂਰਤੀ।
ਇਹ ਇਹ ਖੂਬਸੂਰਤੀ ਇੱਥੋਂ ਦੇ ਵਿਆਹਾਂ ਦੀ ਹੈ ਨਾ, ਇਸ ਲਈ ਇੱਕ ਇੱਕ ਹਫ਼ਤਾ ਚੱਲਣ ਦੇਣੇ ਚਾਹੀਦੇ।
ਹਾਂ, ਇਸ ਵੇਲੇ ਚੱਲਦੇ ਆ ਵਿਆਹ ਹਨਾ
ਜੀ ਬਿਲਕੁਲ। ਦੇਸਰਾਜ ਜੀ, ਗੱਲਾਂ ਦੇਖੋ ਤੁਹਾਡੇ ਨਾਲ ਅਸੀਂ ਹੋਰ ਵੀ ਬਹੁਤ ਸਾਰੀਆਂ ਕਰਨੀਆਂ ਨੇ, ਪਰ ਉਹਦੇ ਨਾਲ ਨਾਲ ਅਸੀਂ ਤੁਹਾਡੇ ਕੋਲੋਂ ਬਹੁਤ ਕੁਝ ਸੁਣਨਾ ਵੀ ਹੈ।
ਜੀ।
ਸੋ ਇਹਨਾਂ ਦਿਨਾਂ ਦੇ ਵਿੱਚ ਇਹ ਦੱਸੋ ਵੀ ਪੰਜਾਬੀ ਵਿਆਹਾਂ ਦੇ ਵਿੱਚ ਤਾਂ ਜਾ ਰਹੇ ਹੋ, ਲੋਕ ਸਭ ਤੋਂ ਜ਼ਿਆਦਾ ਕੀ ਪਸੰਦ ਕਰਦੇ ਨੇ, ਉਹ ਸਾਨੂੰ ਗਾ ਕੇ ਤੇ ਵਜਾ ਕੇ ਵੀ ਸੁਣਾਓ, ਤੇ ਜਿਹੜੀ ਤੁਹਾਨੂੰ ਪਤਾ ਵੀ ਇਹ ਬੀਟ ਦੇ ਉੱਤੇ ਨਾ ਗੋਰੇ ਵੀ ਉੱਠ ਕੇ ਨੱਚਣ ਲੱਗ ਜਾਂਦੇ ਨੇ, ਸੋ ਸਾਨੂੰ ਕੁਝ ਇਦਾਂ ਦਾ ਸੁਣਾਓ।
ਹਾਂ, ਉਹ ਜਾਗੋ ਪਹਿਲੇ ਤਾਂ ਜਾਗੋ ਬਹੁਤ ਹੈਗੀ ਹੈ।
ਨਾਲ ਨਾਲ ਸਾਨੂੰ ਦੱਸੀ ਵੀ ਜਾਇਓ ਵੀ ਕੀ ਵਜਾਉਣ ਜਾ ਰਹੇ ਹੋ, ਕੀ ਹੁੰਦਾ ਹੈ, ਸਟੋਰੀ ਵੀ ਨਾਲ ਨਾਲ ਦੱਸਿਓ ਸਾਨੂੰ।
ਹਾਂ, ਸੋ ਜਾਗੋ ਦੇ ਨਾਲ ਪਹਿਲੇ ਜਿਵੇਂ ਜਾਗੋ ਕੱਢਦੇ ਹਾਂ।
ਹਾਂ।
ਉੱਠ ਖੜ ਮਾਮੀ ਚੱਕ ਲੈ ਜਾਗੋ, ਧਰ ਲੈ ਸਿਰ ਤੇ ਦਈਏ ਸਰੀ ਵਿੱਚ ਗੇੜਾ, ਬਈ ਲੰਬੜਾਂ ਦਾ ਮੇਲ ਆ ਗਿਆ। ਮੇਲੋਂ ਵੱਧ ਕੇ ਨੀ ਮਾਮੀ ਨਖਰਾ ਤੇਰਾ, ਨੀ ਲੰਬੜਾਂ ਦਾ ਮੇਲ ਆ ਗਿਆ। ਬੱਲੇ ਬਈ ਹੁਣ ਜਾਗੋ ਆਈਆ, ਸ਼ਾਬਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ, ਸ਼ਾਬਾ ਬਈ ਹੁਣ ਜਾਗੋ ਆਈਆ। ਜਾਗੋ ਕੱਢਣੀ ਮੜਕ ਨਾਲੇ ਤੁਰਨਾ ਵੀ ਵਿਆਹ ਸਾਡੀ ਮਨ ਵੀਰ ਦਾ। ਜਾਗੋ ਕੱਢਣੀ ਮੜਕ ਨਾਲੇ ਤੁਰਨਾ ਵੀ ਵਿਆਹ ਸਾਡੀ ਮਨ ਵੀਰ ਦਾ। ਲੱਡੂ ਵੰਡਣੇ ਜਲੇਬ ਅਸਾਂ ਖਾਣੇ ਵੀ ਵਿਆਹ ਸਾਡੀ ਮਨ ਵੀਰ ਦਾ। ਹੋ ਬੱਲੇ ਬਈ ਹੁਣ ਜਾਗੋ ਆਈਆ, ਸ਼ਾਬਾ ਬਈ ਹੁਣ ਜਾਗੋ ਆਈਆ। ਗਵਾਂਡੀਓ ਜਾਗਦੇ ਕੇ ਸੁੱਤੇ, ਗਵਾਂਡੀਓ ਜਾਗਦੇ ਕੇ ਸੁੱਤੇ, ਆਪ ਤੇ ਜੀਤਾ ਸੁੱਤਾ ਪਿਆ ਸੀ, ਚੋਰ ਨੂੰ ਲੈ ਗਏ ਕੁੱਤੇ ਵੇ। ਗਵਾਂਡੀਓ ਜਾਗਦੇ ਕੇ ਸੁੱਤੇ, ਗਵਾਂਡੀਓ ਜਾਗਦੇ ਕੇ ਸੁੱਤੇ।
ਵੈਰੀ ਗੁੱਡ, ਵਾਹ ਬਈ ਵਾਹ, ਬੜੀ ਸੋਹਣੀ ਜਾਗੋ ਦੀ ਜਿਹੜੀ ਹੈ ਸ਼ੁਰੂਆਤ ਤੁਸੀਂ ਕਰ ਦਿੱਤੀ ਹੈ। ਅੱਛਾ, ਅ, ਇਹ ਦੱਸੋ ਵੀ ਇੱਥੇ ਜਾਗੋ ਹੁੰਦੀ ਹੈ, ਇੱਥੇ ਹਰ ਦਿਨ ਦੇ ਮਤਲਬ ਹਫਤੇ ਦੇ ਪੂਰੇ ਵਿਆਹਾਂ ਦੀ ਤਾਰੀਖ ਜਿਹੜੀ ਆ ਉਹ ਲਿਖੀ ਹੁੰਦੀ ਆ, ਅੱਜ ਇਹ ਦਿਨ ਹੈ, ਅੱਜ ਆਹ ਦਿਨ ਹੈ।
ਅੱਜ
ਅੱਜ ਫਿਰ ਇੱਕ ਇੱਥੇ ਬੱਕਰਾ ਪਾਰਟੀ ਵੀ ਹੈ ਨਾ ਇੱਥੇ ਬੜੀ ਮਸ਼ਹੂਰ ਹੈਗੀ ਹੈ।
ਬੱਕਰਾ, ਹਾਂਜੀ, ਬੱਕਰਾ ਪਾਰਟੀ ਵੀ ਮਸ਼ਹੂਰ ਹੈ।
ਹਾਂ, ਹੈ ਨਾ, ਉਹ ਤਾਂ ਮਾੜਾ ਜਿਹਾ ਦੱਸੋ, ਕਿਉਂਕਿ ਦੇਖੋ ਇੰਡੀਆ ਦੇ ਵਿਆਹ ਅਸੀਂ ਦੇਖਿਆ, ਉੱਥੇ ਤਾਂ ਵਿਆਹਾਂ ਦੇ ਵਿੱਚ ਬੱਕਰਾ ਬੁਕਰਾ ਉੱਦਾਂ ਵੀ ਬਣਦਾ ਹੀ ਹੈ ਤੇ ਇੱਥੇ ਵੀ ਬਣਦਾ ਹੀ ਹੋਏਗਾ, ਪਰ ਉਹ ਬੱਕਰਾ ਪਾਰਟੀ ਸਪੈਸ਼ਲ ਕੀ ਹੋ ਜਾਂਦੀ ਹੈ?
ਬਣਦਾ ਹੀ ਬਣਦਾ ਹਾਂਜੀ। ਉਹਦੇ ਵਿੱਚ ਜਿਹੜੇ ਸਪੈਸ਼ਲ ਇਹ ਜਿਹੜੇ ਮੁੰਡੇ, ਜੇ ਮੁੰਡੇ ਦਾ ਵਿਆਹ ਤੇ ਮੁੰਡੇ ਦੇ ਜਿੰਨੇ ਫਰੈਂਡ ਨੇ ਉਹ ਫਿਰ ਉਹ ਟੂਗੇਦਰ ਹੁੰਦੇ ਆ, ਸਾਰੇ ਇਕੱਠੇ ਹੁੰਦੇ ਆ।
ਹੂੰ ਓਕੇ।
ਹਾਂ, ਉਹਦੇ 'ਚ ਡੀਜੇ ਦਾ ਜ਼ਿਆਦਾ ਕੰਮ ਹੁੰਦਾ, ਉਹਦੇ 'ਚ ਢੋਲ ਦਾ ਥੋੜ੍ਹਾ ਘੱਟ।
ਹਾਂ, ਓਕੇ।
ਅਤੇ ਇੱਦਾਂ ਹੀ ਜੇ ਕੁੜੀ ਦਾ ਵਿਆਹ ਤੇ ਫਿਰ ਕੁੜੀ ਦੇ ਵੀ ਇੱਦਾਂ ਹੀ ਉਹ ਬੱਕਰਾ ਪਾਰਟੀ ਚੱਲਦੀ ਸਾਰੀ।
ਹੂੰ
ਬੜਾ ਵਧੀਆ ਉਹ ਵੀ ਇੱਕ
ਠੀਕ ਹੈ, ਓਕੇ। ਹਾਂ ਸਰ, ਹਾਂ।
ਉਦੋਂ ਉਹ ਅੱਛਾ, ਉਦੋਂ ਪਹਿਰਾਵਾ ਵੀ ਵੱਖਰਾ ਹੁੰਦਾ ਉਹਨਾਂ ਦੇ, ਟੀ ਸ਼ਰਟਾਂ, ਜੇ ਉਹ ਕਨਕਸ ਨੂੰ ਲਾਈਕ ਕਰਦੇ ਤਾਂ ਕਨਕਸ ਵਾਲੀਆਂ ਟੀ ਸ਼ਰਟਾਂ, ਜੋ ਜਿਹੜੇ ਹਾਕੀ ਨੂੰ, ਸੋ ਜਿਹੜੀ ਜੇ ਜੇ ਉਹ ਸੌਕਰ ਨੂੰ ਕਰਦੇ ਫਿਰ ਸੌਕਰ ਵਾਲੀਆਂ, ਇੱਦਾਂ ਦੇ ਉਹ ਕੱਪੜੇ ਪਾ ਕੇ ਅਤੇ ਉਹ ਵੱਖਰਾ ਡਿਫਰੈਂਟ, ਉਹ ਵੀ ਗੁੱਡ ਹੈ।
ਅੱਛਾ, ਕੀ ਪਹਿਰਾਵਾ? ਹਾਂ, ਓਕੇ, ਹਾਂ। ਹੂੰ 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 ਜੀ, ਮਾਹੌਲ ਹੁੰਦਾ ਹੈ, ਠੀਕ ਹੈ।
ਹਾਂਜੀ, ਬਹੁਤ ਵਧੀਆ ਲੱਗਦਾ।
ਹਾਂਜੀ।
ਫਿਰ ਉਹਦੇ ਨਾਲ ਨਾਲ ਜਿਵੇਂ ਮਾਈਆਂ ਨੇ, ਮਾਈਆਂ ਹੁਣ ਦੋ ਮਾਈਆਂ ਦੋ ਲੱਗ ਗਈਆਂ, ਤਿੰਨ ਲਾਤੀਆਂ, ਕਦੇ ਨਾਨਕਿਆਂ ਵੱਲ ਚਲੇ ਗਏ, ਕਦੇ ਦਾਦਕਿਆਂ ਵੱਲ, ਕਦੇ ਚਾਚੀ ਵੱਲ ਲੱਗ ਗਈਆਂ।
ਹੂੰ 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 ਹੂੰ
ਸੋ ਇੱਦਾਂ ਦੋ ਤਿੰਨ ਪ੍ਰੋਗਰਾਮ ਇਹ ਹੋ ਜਾਂਦੇ ਆ, ਹੈ ਨਾ।
ਹੂੰ ਹੂੰ
ਫਿਰ ਮਾਈਆਂ, ਫਿਰ ਜਾਗੋ, ਜਾਗੋ ਵੀ ਕਈ ਵੀ ਦੋ ਹੋ ਜਾਂਦੀਆਂ ਨੇ, ਕਦੇ ਘਰੇ ਕੱਢ ਲਈ, ਫਿਰ ਇੱਕ ਹਾਲ 'ਚ ਕੱਢ ਲਈ।
ਜੀ, ਹਾਂ ਹਾਂ ਹੂੰ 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 ਠੀਕ ਹੈ।
ਸੋ ਇੱਦਾਂ ਬਹੁਤ ਵਧੀਆ।
ਹੂੰ ਜੀ। ਤੇ ਅ, ਅ, ਪੂਰੇ ਹਫਤੇ ਮਤਲਬ ਜਿਵੇਂ ਹਫਤੇ ਦਾ ਜੇ ਵਿਆਹ ਹੈਗਾ ਤਾਂ ਐਵਰੀ ਡੇ ਮਤਲਬ ਅ, ਢੋਲੀ ਬੈਂਡ ਬਾਜੇ ਉੱਥੇ ਹੁੰਦੇ ਹੀ ਨੇ, ਬੁਲਾਉਂਦੇ ਹੀ ਨੇ?
ਉਹ ਫਿਰ ਡਿਫਰੈਂਟ ਹੋ ਜਾਂਦਾ, ਜਿੱਦਾਂ ਹੁਣ ਮਾਈਆਂ ਤੋਂ, ਆਪਾਂ ਮਾਈਆਂ ਤੋਂ ਸ਼ੁਰੂ ਕਰ ਲੈਂਦੇ।
ਹੂੰ
ਮਾਈਆਂ ਵਾਲੇ ਦਿਨ ਸੋ ਸਿਰਫ ਮਾਈਆਂ ਦੇ ਉੱਤੇ ਗੀਤ ਗਾਉਣੇ ਹੈ।
ਓਕੇ।
ਸਪੋਜ਼ ਕਰੋ, ਔਰ ਚਲੋ ਉਹ ਤਾਂ ਘੋੜੀਆ ਹੈ ਨਾ, ਜੇ ਕੁੜੀ ਦਾ ਤੇ ਸੁਹਾਗ ਉਹਨਾਂ ਨੇ ਕੁੜੀ ਨੇ ਜਿਹੜੀ ਸਿੰਗਰ ਹੋਣੇ ਉਹਨੇ ਗਾਉਣੇ ਆ, ਹੈ ਨਾ।
ਹਾਂ, ਘੋੜੀਆਂ, ਸੁਹਾਗ, ਉਹ ਸਭ ਚੱਲਦੇ। ਹਾਂ। ਹੂੰ ਹੂੰ
ਉਸ ਤੋਂ ਬਾਅਦ ਜੇ ਮੁੰਡੇ ਦਾ ਤਾਂ ਫਿਰ ਘੋੜੀਆਂ ਗਾ ਕੇ ਅਤੇ ਉਹਨਾਂ ਦਾ ਪੂਰਾ ਐਂਟਰਟੇਨਮੈਂਟ ਕਰ ਦੇਣਾ, ਮਾਈਆਂ ਦੇ ਗੀਤ ਗਾਣੇ ਵਟਣੇ ਦੇ ਸਾਰ ਹੈ ਨਾ ਕਰਕੇ।
ਹੂੰ ਜੀ ਜੀ ਹਾਂ ਹਾਂ
ਅਗਲੇ ਦਿਨ ਫਿਰ ਜਾਗੋ ਹੈ, ਫਿਰ ਜਾਗੋ ਦੇ ਗੀਤ ਗਾਣੇ।
ਹੂੰ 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 ਓਕੇ, ਹਾਂ ਜੀ ਹਾਂ ਹਾਂ
ਨਾਨਕਾ ਛੱਕ ਆਉਂਦਾ, ਫਿਰ ਨਾਨਕੇ ਛੱਕ ਦੇ ਗੀਤ ਗਾਉਣੇ। ਫਿਰ ਜਾਗੋ ਹੈ, ਫਿਰ ਜਾਗੋ ਦੀ ਗੀਤ ਬੋਲੀਆਂ ਗਾਣੀਆਂ।
ਹੂੰ
ਫਿਰ ਉਸ ਤੋਂ ਬਾਅਦ ਵਿਆਹ ਹੈ, ਫਿਰ ਵਿਆਹ 'ਤੇ ਬੈਂਡ, ਜੇ ਮੁੰਡੇ ਦਾ ਵਿਆਹ ਤੇ ਬੈਂਡ, ਫਿਰ ਬੈਂਡ ਬੁੱਕ ਕਰਦੇ ਜਾਂ ਕਈ ਢੋਲ ਹੀ ਬੁੱਕ ਕਰ ਲੈਂਦੇ ਨੇ।
ਹੂੰ ਹੂੰ ਜੀ ਹੂੰ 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 ਹੂੰ
ਉਹ ਸਾਰੇ ਫਿਰ ਆਪਣੇ ਆਪਣੇ ਬਜਟ ਦੇ ਹਿਸਾਬ ਨਾਲ ਕੰਮ ਕਰਦੇ ਆ ਪਰਿਵਾਰ ਸਾਰਾ।
ਜੀ, ਠੀਕ ਹੈ। ਜੀ ਬਿਲਕੁਲ।
ਸੋ ਇੱਦਾਂ ਈਵੈਂਟ ਚੱਲਦੇ ਆ, ਉਹਦੇ ਨਾਲ ਫਿਰ ਢੋਲ ਹਰ ਜਗ੍ਹਾ ਹੀ ਜਾਂਦਾ, ਢੋਲ ਹਰ ਜਗ੍ਹਾ ਹੀ ਜਾਂਦਾ
ਹਾਂ ਹਾਂ ਜਾਂਦਾ ਹੈ। ਹਾਂ, ਠੀਕ ਹੈ। ਤੇ ਚਲੋ ਇਹ ਤਾਂ ਇਹ ਤਾਂ ਹੋ ਗਈ ਕਾਰੋਬਾਰ ਨਾਲ, ਹੈ ਨਾ, ਜੁੜੀ ਨਾਲ ਵੀ ਕੰਮ ਵੀ ਚੱਲਦਾ। ਇੱਕ ਸੀਜ਼ਨਲ ਹੁੰਦਾ ਹੈ ਅ, ਦੇਸਰਾਜ ਜੀ ਵੀ, ਕਿਉਂਕਿ ਦੇਖੋ ਅ, ਇੰਡੀਆ ਦੇ ਵਿਆਹਾਂ 'ਚ ਆਪਾਂ ਦੇਖਦੇ ਸੋ ਸਰਦੀਆਂ 'ਚ ਵੀ ਲੋਕ ਬਹੁਤ ਉੱਥੇ ਵਿਆਹ ਕਰਦੇ ਨੇ।
ਜੀ।
ਉੱਥੇ ਤਾਂ ਇਹ ਮੰਨ ਲਓ ਵੀ ਪੂਰਾ ਸਾਲ ਵਿਆਹ ਚੱਲਦੇ ਹੀ ਰਹਿੰਦੇ ਨੇ।
ਹਾਂਜੀ
ਇੱਥੇ ਇੱਕ ਪਾਰਟਿਕੂਲਰ ਸੀਜ਼ਨ ਹੁੰਦਾ, because ਇੱਥੋਂ ਦੀ ਜਿਹੜੀ ਠੰਡ ਹੈ ਉਹ ਬਹੁਤ ਜ਼ਿਆਦਾ ਹੈ। ਠੰਡ ਦੇ ਵਿੱਚ ਲੋਕ ਵਿਆਹ ਸ਼ਾਦੀਆਂ ਘੱਟ ਕਰਦੇ ਨੇ।
ਜੀ।
ਤੇ ਉਹ ਫਿਰ ਸੀਜ਼ਨ ਆਫ ਸੀਜ਼ਨ ਦੇ ਵਿੱਚ ਕੀ ਕਰਦੇ ਹੋ? ਤੁਹਾਡਾ ਕੰਮਕਾਰ ਜਦੋਂ ਰੁਕ ਜਾਂਦਾ ਹੈ?
ਆਫ ਸੀਜ਼ਨ 'ਚ ਫਿਰ ਸਾਰੇ ਜਿੰਨੇ ਵੀ ਆਪਣੇ ਸਾਜਿੰਦੇ ਇਸ ਕੰਮ ਦੇ ਨਾਲ ਜੁੜੇ ਹੋਏ ਨੇ, ਫਿਰ ਸਾਰੇ ਆਪਣਾ ਆਪਣਾ ਕੰਮ ਕਰਦੇ ਆ।
ਹਾਂਜੀ। ਅੱਛਾ, ਕੋਈ ਨਾ ਕੋਈ, ਠੀਕ ਹੈ, ਹਾਂ, ਠੀਕ ਹੈ।
ਕੋਈ ਕੋਈ ਨਾ ਕੋਈ ਕੋਈ ਡਿਲੀਵਰੀਆਂ ਕਰਦਾ, ਕੋਈ ਫੂਡ ਦਾ, ਕੋਈ ਮੈਂ ਪੇਂਟ ਦਾ ਕੰਮ ਕਰ ਦਿੰਦਾ ਫਿਰ ਜਾ ਕੇ ਇੱਦਾਂ ਸਾਰੇ
ਜੀ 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 ਹਾਂ ਜੀ, ਠੀਕ ਹੈ ਜੀ। ਚਲੋ ਦੇਸਰਾਜ ਜੀ, ਆਪਣੇ ਕੋਲ ਵਕਤ ਵੀ ਬਹੁਤ ਥੋੜਾ ਜਿਹੜਾ ਰਹਿ ਗਿਆ, ਸੱਤ ਅੱਠ ਮਿੰਟ ਰਹਿ ਗਏ।
ਜੀ।
ਸੱਤ ਅੱਠ ਮਿੰਟ ਦੇ ਵਿੱਚ ਇੱਕ ਤਾਂ ਤੁਹਾਡੇ ਤੋਂ ਜੁਗਨੀ ਸੁਣਨੀ ਹੈ, ਕਿਉਂਕਿ ਤੁਹਾਡੀ ਵਿਆਹਾਂ ਦੇ ਵਿੱਚ ਜਿਹੜੀ ਜੁਗਨੀ ਹੁੰਦੀ ਨਾ, ਉਹ ਬੜੀ ਮਸ਼ਹੂਰ ਹੈ।
ਓ
ਸੋ ਉਹ ਸਾਨੂੰ ਸੁਣਾ ਦਿਓ ਜੀ।
ਜੁਗਨੀ, ਜੁਗਨੀ ਸੁਣਾ ਦੇਣੇ। ਮੇਰੀ ਜੁਗਨੀ ਦੇ ਧਾਗੇ ਬੱਗੇ, ਜੁਗਨੀ ਉਹਦੇ ਮੂੰਹੋਂ ਫੱਬੇ, ਜਿਹਨੂੰ ਜਿਹਨੂੰ ਸੱਟ ਇਸ਼ਕ ਦੀ ਲੱਗੇ ਉਹ ਵੀਰ ਮੇਰੇ ਆਹੋ ਜੁਗਨੀ, ਓ ਮੇਰੇ ਆਹੋ ਜੁਗਨੀ ਕਹਿੰਦੀ ਆ, ਜਿਹੜਾ ਨਾਮ ਸਾਈਂ ਦਾ ਲੈਂਦੀ ਆ, ਜਿਹੜਾ ਨਾਮ ਰੱਬ ਦਾ ਲੈਂਦੀ ਆ। ਜੁਗਨੀ ਜਾ ਵੜੀ ਹਰੋਈ, ਜੱਟਾਂ ਫੜ ਸੁਹਾਗੇ ਜੋਈ, ਉੱਥੇ ਰੋ ਰੋ ਕਮਲੀ ਹੋਈ, ਉਹਦੀ ਬਾਤ ਨਾ ਪੁੱਛੇ ਕੋਈ, ਓ ਵੀਰ ਮੇਰੇ ਆਹੋ ਜੁਗਨੀ, ਓ ਮੇਰੇ ਆਹੋ ਜੁਗਨੀ ਕਹਿੰਦੀ ਆ, ਜਿਹੜਾ ਨਾਮ ਰੱਬ ਦਾ ਲੈਂਦੀ ਆ, ਜਿਹੜਾ ਨਾਮ ਸਾਈਂ ਦਾ ਲੈਂਦੀ ਆ।
ਸੋ ਜੁਗਨੀ ਜੀ।
ਬਹੁਤ ਜੀ, ਮਜ਼ਾ ਹੀ ਆ ਗਿਆ। ਬਸ ਇਹ ਹੈ ਵੀ ਵਕਤ ਥੋੜਾ ਹੈ ਤੇ ਇਸ ਲਈ ਤਾਂ ਸਾਡੇ ਕੋਲ ਤੁਹਾਡੇ ਕੋਲੋਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਸੁਣਨੀਆਂ ਪੈ ਰਹੀਆਂ।
ਜੀ।
ਅੱਛਾ, ਇਹਨਾਂ ਦਿਨਾਂ ਦੇ ਵਿੱਚ ਜਿਵੇਂ ਤੀਆਂ ਦਾ ਵੀ ਮਾਹੌਲ ਹੈ ਤੇ ਅਸੀਂ ਦੇਖ ਰਹੇ ਹਾਂ ਦੇਸਰਾਜ ਜੀ ਨਾ ਤੀਆਂ ਦੇ ਵੀ ਹਰ ਫੰਕਸ਼ਨ ਦੇ ਉੱਤੇ ਪਹੁੰਚੇ ਹੀ ਹੁੰਦੇ, ਕਿਉਂਕਿ ਬੋਲੀ ਠਾ ਠਾ ਪਾਉਂਦੇ ਨੇ ਤੇ ਨਾਲ ਠਾ ਠਾ ਵਜਾਉਂਦੇ ਵੀ ਨੇ। <laughs> ਸੋ ਦੇਸਰਾਜ ਜੀ, ਤੁਹਾਡੇ ਕੋਲ ਇੱਕ ਦੋ ਅਸੀਂ ਬੋਲੀਆਂ ਵੀ ਸੁਣੀਆਂ ਤੇ ਉਹ ਬੋਲੀਆਂ ਵੀ ਸਾਨੂੰ ਸੁਣਾ ਦਿਓ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਨੀ ਆਂ, ਹਾਏ ਓ ਮੇਰੇ ਹਾਣੀਆਂ ਦਹੀਂ ਮੈਂ ਜਮਾਉਨੀ ਆਂ। ਤੜਕੇ ਉੱਠ ਕੇ ਹਿੜਕਾਂਗੇ ਛੜੇ ਆਉਣਗੇ ਲੱਸੀ ਨੂੰ, ਹਿੜਕਾਂਗੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ। ਤੂੰ ਵੀ ਕਦੇ ਸਾਡੇ ਵਿਹੜੇ ਅੱਗ ਲੈਣ ਆਵੇਂਗੀ, ਤੂੰ ਵੀ ਕਦੇ ਸਾਡੇ ਵਿਹੜੇ ਅੱਗ ਲੈਣ ਆਵੇਂਗੀ, ਮੱਚੇਗੀ ਕਲੇਜਾ ਸਾੜਾਂਗੇ ਨੀ ਤੇਰੀ ਚੱਪਣੀ ਵਗਾ ਕੇ, ਮਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ, ਮਾਰਾਂਗੇ ਨੀ ਤੇਰੀ ਚੱਪਣੀ ਵਗਾ ਕੇ, ਮਾਰਾਂਗੇ। ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਭੈੜਾ ਪੁੱਛੇ ਦੋਵੇਂ ਕੱਲੀਆਂ ਕਿਉਂ ਚੱਲੀਆਂ। ਟਾਈਮ ਗੱਡੀ ਦਾ ਹੋਣ ਲੱਗਿਆ ਵੇ ਜੇਠ ਮਾਰ ਕੇ ਦੋ ਹੱਕੜਾ, ਰੋਣ ਲੱਗਿਆ ਵੇ ਜੇਠ ਮਾਰ ਕੇ ਦੋ ਹੱਕੜਾ, ਰੋਣ ਲੱਗਿਆ ਵੇ ਜੇਠ ਮਾਰ ਕੇ ਦੋ ਹੱਕੜਾ, ਰੋਣ ਲੱਗਿਆ। ਸੋ
ਦੇਸਰਾਜ ਜੀ, ਬਸ ਇਹ ਕਹਿ ਲਓ ਵੀ ਕਿਉਂਕਿ ਅਸੀਂ ਸੈੱਟ ਦੇ ਉੱਤੇ ਬੈਠੇ ਹੋਏ ਆ ਮਾਰਨਿੰਗ ਸ਼ੋਅ ਦੇ ਵਿੱਚ ਤੇ ਬਸ ਇਹ ਪੈਰ ਥਿਰਕ ਰਹੇ ਨੇ, ਬਸ ਬੋਲੀ ਪਾ ਨਹੀਂ ਸਕਦੇ। ਤੇ ਬਹੁਤ ਵਧੀਆ ਲੱਗਿਆ ਦੇਸਰਾਜ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਕੋਈ ਨਹੀਂ ਜੀ,
ਹੁਣ ਇਹ ਦੱਸੋ ਵੀ ਵਿਆਹਾਂ ਸ਼ਾਦੀਆਂ ਦੇ ਵਿੱਚ ਜੋ ਇੱਥੇ ਖੂਬਸੂਰਤੀ ਹੈ ਵਿਆਹਾਂ ਸ਼ਾਦੀਆਂ ਦੀ, ਜੋ ਪਾਰਟੀ ਸਿਸਟਮ ਹੈ, ਜੋ ਰਿਸਪੈਕਟ ਤੁਹਾਨੂੰ ਮਿਲਦੀ ਹੈ, ਉਹ ਤੁਸੀਂ ਸਭ ਦੱਸਿਆ। ਕੋਈ ਇਹੋ ਜਿਹੀ ਗੱਲ, ਕੋਈ ਨਾਰਾਜ਼ਗੀ, ਕੋਈ ਤੁਹਾਡੇ ਵੱਲੋਂ ਕੋਈ ਸੁਜੈਸ਼ਨ, ਜਾਂ ਤੁਹਾਨੂੰ ਲੱਗਦਾ ਹੋਵੇ ਵੀ ਇਸ ਗੱਲ ਦੇ ਵਿੱਚ ਸਾਨੂੰ ਬਹੁਤ ਸਰੀ ਦੇ ਪੰਜਾਬੀ ਵਿਆਹਾਂ ਤੋਂ ਥੋੜੀ ਨਾਰਾਜ਼ਗੀ ਰਹਿੰਦੀ ਹੈ ਜਾਂ ਗੁੱਸਾ ਰਹਿੰਦਾ, ਕੋਈ ਇਹੋ ਜਿਹੀ ਗੱਲ ਹੈ? ਡਰਿਓ ਨਾ, ਤੁਹਾਡੇ ਕਾਰੋਬਾਰ ਨਹੀਂ ਕੁਝ ਨਹੀਂ ਹੋਏਗਾ
ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਉਹ ਸਭ ਵਧੀਆ ਠੀਕ ਹੈ, ਸਭ ਵਧੀਆ ਹੈ, ਆ ਫਸਟ ਕਲਾਸ ਹੈ।
ਜੀ। ਸਭ ਠੀਕ ਹੈ? ਹਾਂ ਜੀ।
ਪਰ ਇਹ ਹੈ ਵੀ ਥੋੜਾ ਜਿਹੜੇ ਆਪਣੇ ਸਾਡੇ ਪੰਜਾਬੀ ਇਹ ਤਾਂ ਠੀਕ ਨੇ, ਵਿਆਹ ਵਾਲੇ ਤਾਂ ਕੋਈ ਉਹਨਾਂ ਦਾ ਕੋਈ ਫਾਲਟ ਨਹੀਂ ਹੈ, ਆਪਣਾ ਹੀ ਫਾਲਟ ਹੈ।
ਹੂੰ, ਓਕੇ, ਆਪਣਾ ਕੀ ਹੈ?
ਆਪਣੇ ਜਿਹੜੇ ਲੋਕ ਨੇ ਸਾਜਿੰਦੇ ਆ ਜਾਂ ਕਲਾਕਾਰ ਨੇ ਜਿਹੜੇ ਜੁੜੇ ਹੋਏ ਨੇ ਵਿਆਹਾਂ ਸ਼ਾਦੀਆਂ ਦੇ ਵਿੱਚ, ਲੇਡੀ ਸੰਗੀਤ ਦੇ ਵਿੱਚ ਸਾਰਾ, ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਸਟੇਬਲ ਜਿਹਾ ਪ੍ਰਾਈਸ ਬਣਾ ਕੇ ਚੱਲਣਾ,
ਹਾਂਜੀ, ਹਾਂ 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 ਹਾਂ। ਜੀ ਹਾਂ, ਕਿਉਂਕਿ ਕੰਪੀਟੀਸ਼ਨ ਕਾਫੀ ਜ਼ਿਆਦਾ ਹੋ ਗਿਆ।
ਕੰਪੀਟੀਸ਼ਨ ਬਹੁਤ ਹੈ।
ਹਾਂ ਜੀ,
ਬਸ ਇਹੀ ਇਹੀ ਰਿਕੁਐਸਟ ਹੈ, ਬੇਨਤੀ ਹੈ, ਬਾਕੀ ਠੀਕ ਹੈ ਸਭ।
ਹੂੰ, ਹਾਂ ਹਾਂ, ਠੀਕ ਹੈ। ਸੋ ਪ੍ਰਾਈਸ ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਸੈੱਟ ਕਰਕੇ ਫਿਰ ਤੁਰੋ, ਠੀਕ, ਤਾਂ ਕਿ ਕਾਰੋਬਾਰ ਹਿਲਦਾ ਹੈ।
ਹਾਂ,
ਦੇਸਰਾਜ ਜੀ, ਉਮੀਦ ਕਰਦੇ ਹਾਂ ਤੁਸੀਂ ਇਦਾਂ ਹੀ ਆਪਣੇ ਸਾਜ਼ ਦੇ ਨਾਲ, ਆਪਣੀ ਕਲਾਕਾਰੀ ਦੇ ਨਾਲ ਸਾਰਿਆਂ ਦਾ ਦਿਲ ਲਗਾਉਂਦੇ ਰਹੋ, ਦਿਲ ਮੋਹੰਦੇ ਵੀ ਰਹੋ ਤੇ ਤੁਹਾਡਾ ਕਾਰੋਬਾਰ ਇਦਾਂ ਹੀ ਚੱਲਦਾ ਰਹੇ।
thank you ਜੀ।
ਹੋਰ ਵੀ ਜਿਵੇਂ ਤੁਸੀਂ ਪ੍ਰੋਗਰਾਮ ਸ਼ੁਰੂ ਕਰਨ ਦੀ ਗੱਲ ਕਹਿੰਦੇ ਹੋ, ਉਸ ਪ੍ਰੋਗਰਾਮ ਬਾਰੇ ਵੀ ਅਸੀਂ ਤੁਹਾਡੀ ਇੰਟਰਵਿਊ ਜ਼ਰੂਰ ਕਰਾਂਗੇ। ਹੁਣ ਅਸੀਂ ਕਲੋਜ਼ਿੰਗ ਕਰਨੀ ਹੈ ਤੇ ਕਲੋਜ਼ਿੰਗ ਦੇ ਵਿੱਚ, ਐਂਡ ਦੇ ਵਿੱਚ ਆਪਣਾ ਫੇਵਰਟ ਕੁਝ ਵੀ ਦਰਸ਼ਕਾਂ ਨੂੰ ਸੁਣਾਉਣਾ ਚਾਹੋਗੇ, ਫਿਰ ਆਪਾਂ ਐਂਡ ਕਰੀਏ।
ਜੀ,
ਸਿਰਫ ਆਪਣੇ ਕੋਲ ਇੱਕ ਮਿੰਟ ਹੈ।
ਢੋਲ ਸੁਣਾ ਦਈਏ ਫਿਰ, ਚਲੋ।
ਸੁਣਾ ਦਿਓ, ਢੋਲ ਸੁਣਾ ਦਿਓ।
ਲਓ ਜੀ,
ਚਲੋ ਜੀ ਦੇਸਰਾਜ ਢੋਲੀ ਜੀ, ਹੁਣ ਇਹ ਦੱਸੋ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਬੁੱਕ ਕਰਨਾ ਹੈ ਜਾਂ ਤੁਹਾਡੇ ਨਾਲ ਰਾਬਤਾ ਕਰਨਾ, ਉਹ ਕਿੱਥੇ ਕਰ ਸਕਦੇ ਨੇ?
thank you. ਅਮ ਇੱਕ ਤਾਂ ਮੇ- ਸਾਡਾ ਨੰਬਰ ਹੈ ਜੀ, ਕੰਟੈਕਟ ਨੰਬਰ ਸੱਤ ਸੱਤ ਅੱਠ ਛੇ ਅੱਠ ਜ਼ੀਰੋ ਇੱਕ ਜ਼ੀਰੋ ਪੰਜ ਜ਼ੀਰੋ ਤੇ।
ਹਾਂਜੀ, ਉਹ ਦੱਸ ਦਿਓ ਨੰਬਰ
ਦੂਜਾ ਸਾਡਾ ਹੈਗਾ ਮੀਤ S R musical group, TikTok, YouTube, ਸਾਰਾ ਆਪਣਾ ਸੋਸ਼ਲ ਮੀਡੀਆ ਤੇ ਹੈਗਾ ਜੀ।
ਜੀ।
ਯਾ, ਬਿਲਕੁਲ।
Thank you so much Desraj ji, studio ਦੇ ਵਿੱਚ ਆਏ ਤੇ ਬੜੇ ਹੀ ਸੋਹਣਾ ਜਿਹਾ ਆਪਣਾ ਢੋਲ ਸੁਣਾਇਆ, ਬੜੇ ਸੋਹਣੀ ਆਵਾਜ਼ ਦੇ ਵਿੱਚ ਤੁਸੀਂ ਜਿਹੜੇ ਬੋਲੀਆਂ ਗਾਈਆਂ, ਸਾਨੂੰ ਗੀਤ ਸੁਣਾਏ।
Thank you ਜੀ, ਤੁਹਾਡਾ ਬਹੁਤ ਬਹੁਤ।
Thank you
ਆਵਾਜ਼ ਤਾਂ ਜੀ ਹੁਣ ਕਈ ਦਿਨਾਂ ਦੀ ਗਾ ਗਾ ਕੇ ਬੈਠੀ ਹੋਈ ਹੈ।
ਜੀ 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 thank you so much ਨਾਲ ਜੁੜਨ ਲਈ ਜੀ।
Thank you ਜੀ, Thank you ਜੀ। ਸਾਰੇ ਹੀ channel Punjabi ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Thank you.
ਸੋ ਦੇਸਰਾਜ ਢੋਲੀ ਜੀ ਦੇ ਨਾਲ ਅੱਜ ਜਿਹੜੀ ਗੱਲਬਾਤ ਹੋਈ ਹੈ ਸਾਡੀ, ਉਸ ਗੱਲਬਾਤ ਨੂੰ ਕਰਨ ਦਾ ਸਿਰਫ ਇੱਕ ਹੀ ਜਿਹੜਾ ਮਕਸਦ ਹੈ ਕਿ ਬਹੁਤ ਸਾਰੇ ਅਜਿਹੇ ਕਲਾਕਾਰ ਨੇ ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਨੇ, ਗੁਣਾਂ ਦੇ ਉਹ ਗੁਥਲੀ ਕਹੇ ਜਾਂਦੇ ਨੇ, ਪਰ ਸਾਹਮਣੇ ਜਿਹੜੇ ਆ ਉਹਨਾਂ ਨੂੰ ਆਉਣ ਦਾ ਘੱਟ ਮੌਕਾ ਮਿਲਦਾ ਹੈ। ਪਰ ਦੇਸਰਾਜ ਹੋਣੀ ਨਾ ਸਿਰਫ ਆਪਣੇ ਕੰਮ ਦੇ ਵਿੱਚ ਖੂਬਸੂਰਤੀ ਦੇ ਮਾਹਰ ਨੇ, ਬਲਕਿ ਉਹ ਦਿਲ ਦੇ ਵੀ ਬੜੇ ਖੂਬਸੂਰਤ ਇਨਸਾਨ ਨੇ ਤੇ ਕੁਛ ਨਾ ਕੁਛ ਨਵਾਂ ਲਿਆਉਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਨੇ। ਪੰਜਾਬੀ ਵਿਆਹਾਂ ਦੇ ਵਿੱਚ ਵੀ ਖੂਬ ਰੌਣਕਾਂ ਲਗਾਉਂਦੇ ਨੇ। ਸੋ ਇਹ ਅਜਿਹੀ ਕਲਾਕਾਰੀ ਨੂੰ ਸਾਨੂੰ ਸਾਰਿਆਂ ਨੂੰ ਪ੍ਰਮੋਟ ਕਰਨਾ ਚਾਹੀਦਾ। ਤੇ ਨਾਲੇ ਬੜਾ ਖੂਬਸੂਰਤ ਅੱਜ ਦਾ ਇਹਨਾਂ ਨੇ ਮੈਸੇਜ ਦਿੱਤਾ ਇੰਟਰਵਿਊ ਦੇ ਵਿੱਚ ਕਿ ਜਿਹੜੇ ਗੋਰੇ ਵੀ ਨੇ ਪੰਜਾਬੀ ਵਿਆਹਾਂ ਤੋਂ, ਉਹਨਾਂ ਨੂੰ ਵੀ ਕਾਫੀ ਕਾਰੋਬਾਰ ਮਿਲਦਾ ਤੇ ਉਹ ਬੜੇ ਖੁਸ਼ ਹੁੰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।